ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਜੋ ਪੰਜਾਬ ਦੇ ਵਿੱਚ ਕਪੂਰਥਲਾ ਡਿਸਟ੍ਰਿਕਟ ਦੇ ਵਿੱਚ ਟੀਚਿੰਗ ਐਂਡ ਨਾਨ ਟੀਚਿੰਗ ਦੀਆਂ ਵੈਕੈਂਸੀਆਂ ਆਊਟ ਕੀਤੀਆਂ ਗਈਆਂ ਹਨ, ਜਿਹਦੇ ਵਿੱਚ ਇਹ ਆਨਲਾਈਨ ਫਾਰਮ ਹੈ, ਜਿਹਦੇ ਵਿੱਚ ਤੁਸੀਂ ਪਰਸਨਲ ਡਿਟੇਲ ਆਪਣੀ ਐਡ ਕਰਨੀ ਹੋਵੇਗੀ। ਇੱਥੇ ਪਿਕਚਰ ਲੱਗੇਗੀ, ਠੀਕ ਹੈ ਜੀ। ਤੇ ਉਹਨਾਂ ਦਿੱਤਾ ਗਿਆ ਕਿ ਜਿਹੜੀ ਪਿਕਚਰ ਤੁਸੀਂ ਐਡ ਕਰਨੀ ਹੈ, ਉਹਨੂੰ ਕੀ ਹੈ, ਤੁਸੀਂ ਸਟੰਪ ਦੇ ਨਾਲ ਨਹੀਂ ਐਡ ਕਰਨਾ, ਕਿਉਂਕਿ ਇਹ ਜਿਹੜਾ ਫਾਰਮ ਹੈ ਇਹ ਆਫਲਾਈਨ ਫਿਲ ਹੋਏਗਾ, ਠੀਕ ਹੈ। ਆਨਲਾਈਨ ਫਾਰਮ ਇਹ ਨਹੀਂ ਹੈਗਾ, ਬਟ ਇਹਦਾ ਤੁਸੀਂ ਪ੍ਰਿੰਟ ਕਢਵਾ ਕੇ ਅਤੇ ਇਸ ਨੂੰ ਤੁਸੀਂ ਫਿਲ ਆਊਟ ਕਰ ਸਕਦੇ ਹੋ। ਸਾਰੀ ਇੰਸਟਰਕਸ਼ਨ ਦਿੱਤੀਆਂ ਗਈਆਂ ਹਨ, ਤੁਸੀਂ ਆਪਣੀ ਇੱਥੇ ਦੇ ਸਕਦੇ ਹੋ, ਠੀਕ ਹੈ। ਜਿਹੜੇ ਪੇਰੈਂਟਸ ਦੀ ਡਿਟੇਲ ਆ ਗਈ, ਫੈਮਿਲੀ ਡਿਟੇਲ ਆ ਗਈ, ਐਜੂਕੇਸ਼ਨ ਦੀ ਡਿਟੇਲ ਹੈ। ਜੇਕਰ ਤੁਹਾਡੇ ਕੋਲ ਕੋਈ ਐਕਸਪੀਰੀਅੰਸ ਹੈਗਾ ਤਾਂ ਤੁਸੀਂ ਉਹ ਵੀ ਆਪਣਾ ਐਡ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਹਾਡੇ ਕੋਲ ਟੈਟ, CTET clear ਹੈ ਤਾਂ ਤੁਸੀਂ ਉਹ ਵੀ ਇੱਥੇ ਆਪਣਾ ਐਡ ਕਰ ਸਕਦੇ ਹੋ। ਨੈਕਸਟ ਦੇਖੋ, ਇਹਦੇ ਵਿੱਚ ਐਕਸਪੀਰੀਅੰਸ ਵੀ ਦਿੱਤਾ ਗਿਆ। ਜਿਹੜੇ ਕੈਂਡੀਡੇਟ PGT ਦੇ ਵਿੱਚ ਕਰਨਾ ਚਾਹੁੰਦੇ ਹਨ ਜਾਂ TGT ਦੇ ਵਿੱਚ ਕਰਨਾ ਚਾਹੁੰਦੇ ਹਨ, ਦੋਨੋਂ ਤਰ੍ਹਾਂ ਦੇ ਨਾਲ ਉਹ ਇੱਥੇ ਆਪਣਾ ਆਪਣਾ ਐਕਸਪੀਰੀਅੰਸ, ਆਪਣਾ ਜੋ ਵੀ ਬਣਦਾ ਹੈ ਡਾਕੂਮੈਂਟ, ਉਹ ਆਪਣੇ ਇੱਥੇ ਐਡ ਕਰ ਸਕਦੇ ਹਨ, ਠੀਕ ਹੈ ਜੀ। ਨੈਕਸਟ ਦੇਖੋ, ਇੱਥੇ ਹੈਲਥ ਦਾ ਥੋੜ੍ਹਾ ਜਿਹਾ ਕੰਸੈਪਟ ਹੈ, ਉਹ ਵੀ ਤੁਸੀਂ ਨਾਲ ਉਹ ਵੀ ਕਲੀਅਰ ਕਰਨਾ ਹੋਵੇਗਾ। ਇੱਥੇ ਕੁਛ ਇੰਸਟਰਕਸ਼ਨ ਦਿੱਤੀਆਂ ਗਈਆਂ ਹਨ। ਉਹਦੇ ਵਿੱਚ ਫਾਰਮ ਆਨਲਾਈਨ ਮਤਲਬ ਨਹੀਂ ਹੋ ਕੇ ਆਫਲਾਈਨ ਹੀ ਫਿਲ ਆਊਟ ਹੋਵੇਗਾ ਅਤੇ ਜਿਹੜੇ ਪੈਸੇ ਹਨ ਉਹ ਤੁਸੀਂ DD ਦੇ ਥਰੂ ਹੀ ਕਰਨਗੇ, ਡਿਮਾਂਡ ਡਰਾਫਟ ਦੇ ਦੁਆਰਾ। 100 ਰੁਪਏ ਹੈਗਾ ਏ, ਉਹ ਤੁਸੀਂ ਆਰਮੀ ਪਬਲਿਕ ਸਕੂਲ ਕਪੂਰਥਲਾ ਨੂੰ ਪੇਮੈਂਟ ਕਰਨਾ ਹੋਏਗਾ, ਠੀਕ ਹੈ, ਪੇ ਕਰਨਾ ਹੋਏਗਾ। ਨੈਕਸਟ ਦੇਖੋ, ਇਹਦੇ ਵਿੱਚ DD ਦੇ ਦੁਆਰਾ ਜੇਕਰ ਤੁਸੀਂ ਕਰਦੇ ਹੋ ਤਾਂ ਉਹਦੇ ਵਿੱਚ ਤੁਹਾਨੂੰ ਕੀ ਹੈ, ਤੁਸੀਂ ਸਿੱਧਾ ਉਹਨਾਂ ਨੂੰ ਡਰਾਫਟ ਕਰ ਪਾਓਗੇ, ਇਹਦੇ ਵਿੱਚ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਹੋਣ ਵਾਲੀ, ਠੀਕ ਹੈ। ਨੈਕਸਟ ਦੇਖੋ, ਜੇਕਰ ਤੁਸੀਂ ਚੈੱਕ ਲਗਾਉਂਦੇ ਹੋ, ਚੈੱਕ ਕਈ ਵਾਰ ਹੁੰਦਾ ਕਿ ਇੱਦਾਂ ਇੱਧਰ ਉੱਧਰ ਹੋ ਜਾਂਦਾ ਹੈ, ਤਾਂ ਉਹਦੇ ਨਾਲ ਕੀ ਹੈ, ਤੁਹਾਡੇ ਜੋ ਚੈੱਕ ਦੇ ਨਾਲ ਕੋਈ ਵੀ ਸਾਈਡ ਇਫੈਕਟ ਹੋ ਸਕਦਾ ਹੈ ਅਕਾਊਂਟ ਨੂੰ। ਇਸ ਤੋਂ ਇਲਾਵਾ ਜਿਹੜੀ ਆਪਾਂ ਚੱਲਦੇ ਹਾਂ ਜਿਹੜੀ ਰਿਕਰੂਟਮੈਂਟ ਹੈਗੀ ਹੈ ਉਹਦੇ 'ਤੇ। ਅਸੀਂ ਹੁਣ ਇੱਥੇ ਰਿਕਰੂਟਮੈਂਟ 'ਤੇ ਹੈਗੇ ਆ, ਜਿਹਦੇ ਵਿੱਚ ਮਿਲਟਰੀ ਸਕੂਲ ਦੇ ਇਹ ਹੈਗੀ ਹੈ ਟੀਚਿੰਗ ਦੀ ਇਹ ਵੈਕੈਂਸੀਆਂ ਆਊਟ ਕੀਤੀਆਂ ਗਈਆਂ ਹਨ, ਜਿਹਦੇ ਵਿੱਚ ਪਹਿਲੀ ਜਿਹੜੀ ਵੈਕੈਂਸੀ ਹੈਗੀ ਆ ਉਹਦੇ ਵਿੱਚ ਉਹਨਾਂ ਨੇ ਮੰਗ ਕੀਤੀ PGT teacher, ਠੀਕ ਹੈ। ਉਹਦੇ ਵਿੱਚ ਇੰਗਲਿਸ਼ ਅਤੇ ਸਾਈਕੋਲੋਜੀ ਦੇ ਟੀਚਰ ਉਹਨਾਂ ਰੱਖਣੇ ਹਨ, ਜਿਨ੍ਹਾਂ ਦੇ ਕੋਲ ਕੈਂਡੀਡੇਟ ਦੇ ਕੋਲ ਪੋਸਟ ਗ੍ਰੈਜੂਏਟ ਹੈ, MA complete ਹੈ, ਪਲੱਸ ਉਹਨਾਂ ਦੇ ਕੋਲ BEd ਹੈਗੀ ਹੈ ਅਤੇ 55% 50% ਦੇ ਨਾਲ ਉਹ ਕੈਂਡੀਡੇਟ ਇਸ ਨੂੰ ਅਪਲਾਈ ਕਰ ਸਕਦੇ ਹਨ। ਅਤੇ ਨੈਕਸਟ ਹੈਗਾ ਹੈ TGT ਦਾ, ਜੇ ਸਾਇੰਸ ਅਤੇ ਐਂਡ IT the teacher ਉਹਨਾਂ ਨੂੰ ਚਾਹੀਦਾ, ਠੀਕ ਹੈ। ਉਹਨਾਂ ਕੋਲ ਗ੍ਰੈਜੂਏਟ ਹੋਵੇ ਉਹ ਅਤੇ ਪਲੱਸ ਤੁਹਾਡੇ ਕੋਲ BEd ਹੋਣੀ ਚਾਹੀਦੀ ਹੈ, ਪਲੱਸ CTET ਜਾਂ ਟੈਟ ਕਲੀਅਰ ਹੋਣਾ ਚਾਹੀਦਾ। ਤੁਸੀਂ ਕਿਸੇ ਵੀ ਸਟੇਟ ਦੇ ਨਾਲ ਸੰਬੰਧ ਰੱਖਦੇ ਹੋ, ਤੁਸੀਂ ਕਰ ਸਕਦੇ ਹੋ, ਕਿਉਂਕਿ ਜਿਹੜਾ ਟੈਟ ਹੈ ਉਹਦੇ ਵਿੱਚ ਤੁਸੀਂ MTET ਹੋ ਗਿਆ, ਕੋਈ ਵੀ ਹੋ ਗਿਆ, ਹੈ ਨਾ, ਆਪਣੇ ਆਪਣੇ ਸਟੇਟ ਦਾ ਹੁੰਦਾ ਟੈਟ ਜਾਂ CTET centre ਦਾ ਟੈਟ ਹੈ ਤਾਂ ਬਹੁਤ ਵਧੀਆ ਗੱਲ ਹੋਏਗੀ। ਜਿਹੜੇ PGT ਦੇ ਟੀਚਰ ਹੈ, ਇਹ ਪਲੱਸ 2 ਤੱਕ ਦੇ ਜਿਹੜੇ ਹੁੰਦੇ ਆ ਸਟੂਡੈਂਟ ਉਹਨਾਂ ਦੇ ਲਈ ਹੈ ਅਤੇ ਇਹ 10th class ਦੇ ਸਟੂਡੈਂਟ ਦੇ ਲਈ ਹੁੰਦਾ ਹੈ TGT teacher, ਠੀਕ ਹੈ ਜੀ। ਨੈਕਸਟ ਦੇਖੋ, ਇਹਦੇ ਵਿੱਚ ਵੈਕੈਂਸੀ ਹੈ PET, ਇਹਦੇ ਵਿੱਚ ਫੀਮੇਲ ਰੱਖੀਆਂ ਜਾਣਗੀਆਂ, ਗ੍ਰੈਜੂਏਟ ਹੋਣੀ ਚਾਹੀਦੀ ਹੈ ਫਿਜ਼ੀਕਲ ਐਜੂਕੇਸ਼ਨ, ਪਲੱਸ ਉਹਨਾਂ ਕੋਲ BPEd ਹੋਣਾ ਚਾਹੀਦਾ ਹੈ। ਸਪੋਰਟਸ ਕੋਚ ਉਹਨਾਂ ਨੂੰ ਚਾਹੀਦਾ ਪਾਰਟ ਟਾਈਮ, ਮਤਲਬ ਪਾਰਟ ਟਾਈਮ ਦੇ ਲਈ, ਜਿਵੇਂ ਈਵਨਿੰਗ ਕਲਾਸਾਂ, ਜਿਵੇਂ ਆਪਾਂ ਆਰਮੀ ਸਕੂਲ ਦੇ ਵਿੱਚ ਦੇਖਦੇ ਹਾਂ ਕਿ ਕੁਛ ਹੁੰਦੇ ਹਨ ਸਟੂਡੈਂਟ, ਉਹ ਕੀ ਹਨ, ਸਪੋਰਟਸ ਵਿੱਚ ਲੱਗੇ ਹੁੰਦੇ ਹਨ ਅਤੇ ਉਹਨਾਂ ਨੂੰ ਸ਼ਾਮ ਦੀ ਕਲਾਸਾਂ ਵੀ ਚਾਹੀਦੀਆਂ ਨੇ। ਉਹਨਾਂ ਦੇ ਲਈ ਗ੍ਰੈਜੂਏਟ ਫਿਜ਼ੀਕਲ ਟੀਚਰ ਚਾਹੀਦਾ, ਉਹ ਵੀ ਚਾਹੇ ਜੈਂਟਸ ਹੋ ਜਾਏ, ਠੀਕ ਹੈ। ਇੱਥੇ ਉਹਨਾਂ ਫੀਮੇਲ ਦੀ ਮੰਗ ਕੀਤੀ ਹੈ, ਨੈਕਸਟ ਮੇਲ ਦੀ ਮੰਗ ਕੀਤੀ ਹੈ। LDC ਉਹਨਾਂ ਨੂੰ ਚਾਹੀਦਾ, ਇਹ ਵੀ ਇੱਕ ਮੇਲ ਦੀ ਹੀ ਪੋਸਟ ਹੈ ਅਤੇ ਉੱਪਰ ਵਾਲੀਆਂ ਇਹ ਮੇਲ ਫੀਮੇਲ ਦੋਨੋਂ ਹੀ ਅਪਲਾਈ ਕਰ ਸਕਦੇ ਹਨ। ਇਹਦੇ ਵਿੱਚ ਐਕਸ ਸਰਵਿਸਮੈਨ ਉਹਨਾਂ ਦੇ ਕੋਲ ਗ੍ਰੈਜੂਏਟ ਉਹ ਹੋਵੇ, ਪਲੱਸ ਉਹਨਾਂ ਕੋਲ 10 ਸਾਲ ਦਾ ਕੀ ਹੈ, ਐਕਸਪੀਰੀਅੰਸ ਹੋਣਾ ਚਾਹੀਦਾ ਹੈ, ਠੀਕ ਹੈ ਜੀ। ਅਤੇ ਉਹਨਾਂ ਨੇ ਕੋਈ ਇੱਥੇ ਜ਼ਿਆਦਾ ਕੋਈ ਵੀ ਅਦਰ ਡਿਟੇਲ ਨਹੀਂ ਦਿੱਤੀ ਕਿ ਅਸੀਂ ਇੰਨੀ ਪੇ ਦੇਵਾਂਗੇ ਜਾਂ ਕੁਛ ਹੀ, ਬਟ ਫਿਰ ਵੀ ਜਿਹੜੇ ਆਰਮੀ ਪਬਲਿਕ ਸਕੂਲ ਹੁੰਦੇ ਆ, ਇਹਨਾਂ ਦੀ ਪੇ 40-45 ਹਜ਼ਾਰ ਤੋਂ ਉੱਤੇ ਹੀ ਹੁੰਦੀ ਆ ਹਰ ਵਾਰ, ਠੀਕ ਹੈ ਜੀ। ਅਤੇ ਉਹਨਾਂ ਜੇਕਰ ਮੰਨ ਕੇ ਚਲੋ ਆਪਣੇ ਕੋਲ ਇੰਨੀ ਮੰਗੀ ਹੈ ਕੁਆਲੀਫਿਕੇਸ਼ਨ, ਅਤੇ ਇਹਦੇ ਵਿੱਚ ਪੇ ਵੀ ਵਧੀਆ ਹੋਣ ਵਾਲੀ ਹੈ। ਅਤੇ ਨੈਕਸਟ ਇਹਦੇ ਵਿੱਚ ਹੋਰ ਵੀ ਜਿਵੇਂ ਡਿਟੇਲ ਦਿੱਤੀ ਗਈ ਹੈ, ਇਹ ਨੈਕਸਟ ਉਹੀ ਜਿਹੜੀ ਐਪਲੀਕੇਸ਼ਨ ਫੋਰਮ ਦੇ ਵਿੱਚ ਆਲਰੇਡੀ ਦੱਸ ਚੁੱਕੇ ਹਾਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ ਜੀ।